ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਾਰਿਆਂ ਦੇ? ਚੜ੍ਹਦੀ ਕਲਾ 'ਚ ਹੋਣੇ ਚਾਹੀਦੇ ਹੋ। ਤੇ ਐਨਰਜੀ ਜੀ ਮੈਂ ਕਿਹਾ ਬਣੀ ਹੋਈ ਆ, ਹੁਣੇ ਹੁਣੇ ਮੈਡੀਟੇਸ਼ਨ ਸਰਕਲ ਸਮਾਪਤ ਕਰਕੇ ਹਟਿਆ ਤੇ ਮੈਡੀਟੇਸ਼ਨ ਦੇ ਨਾਲ ਨਾਲ ਵਿਚਾਰਾਂ ਵੀ ਬਹੁਤ ਕਰੀਦੀਆਂ ਨੇ, ਹਨਾ? Like you dig deep for the truth, ਠੀਕ ਹੈ ਨਾ ਜੀ? ਹੁਣ ਤੱਕ ਜੋ ਸੀਗੀਆਂ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਕਰਦੇ ਸੀ, ਸੁਣੀਆਂ ਸੁਣਾਈਆਂ ਗੱਲਾਂ ਫੋਲੋ ਕਰਕੇ ਮੰਨਦੇ ਪਏ ਸੀ, ਪਰ ਹੁਣ ਸਿੱਧਾ ਚੈਨਲਿੰਗ ਕਰਦੇ ਪਏ ਆ ਵੀ ਜੋ ਮੇਰਾ ਸੱਚ ਕੀ ਆ, ਠੀਕ ਆ ਜੀ? ਜਦੋਂ ਤੁਸੀਂ ਉਹ ਖੋਜ ਤੇ ਤੁਰਦੇ ਹੋ, ਉੱਦਾਂ ਦੇ ਖੋਜੀ ਤੁਹਾਨੂੰ ਟੱਕਰਦੇ ਆ ਤੇ ਜਿੱਦਾਂ ਦੀ ਕਨਵਰਸੇਸ਼ਨਸ ਹੁੰਦੀਆਂ ਨੇ, they are very deep. ਤੁਹਾਨੂੰ ਪਤਾ ਵੀ ਨਹੀਂ ਲੱਗਦਾ ਉਹ ਗੱਲ ਕਿੱਥੋਂ ਆ ਰਹੀ ਆ, ਠੀਕ ਹੈ ਜੀ? ਜਿੱਦਾਂ ਮੈਂ ਇੱਕ ਵੀਡੀਓ ਪਾਈ ਸੀਗੀ ਕੁਛ ਕੁ ਦਿਨ ਪਹਿਲਾਂ, ਜਿਹੜੀ ਟਿਕਟੌਕ ਤੇ ਪਹਿਲੀ ਵੀਡੀਓ ਪਾਈ ਸੀ ਮੈਂ, ਉੱਥੇ ਕਾਫੀ ਉਹਦੇ ਵਿੱਚ ਚੌਦਾਂ ਪੰਦਰਾਂ ਹਜ਼ਾਰ ਲੋਕਾਂ ਨੇ ਦੇਖ ਲਈ। ਉਹਦੇ ਵਿੱਚ ਮੈਂ ਗੱਲ ਕਰੀ ਸੀ ਨਾਮ ਜਪਣ ਦੀ, ਹਨਾ, ਵੀ ਨਾਮ ਜਪਣਾ ਬਹੁਤ ਜ਼ਰੂਰੀ ਆ ਸਿੱਖੀ ਦੇ ਵਿੱਚ, ਇਕੱਲਾ ਬਾਣੀ ਪੜ੍ਹਨਾ ਨਹੀਂ ਜ਼ਰੂਰੀ, ਬਾਣੀ ਪੜ੍ਹਨ ਨਾਲੋਂ ਵੀ ਨਾਮ ਵੀ ਜਪਣਾ ਚਾਹੀਦਾ ਆ। ਵੀ ਬਾਣੀ ਪੜ੍ਹਨਾ ਮੈਡੀਟੇਸ਼ਨ ਨਹੀਂ ਹੈਗਾ, ਬਾਣੀ ਪੜ੍ਹਨਾ ਨਾਮ ਜਪਣਾ ਨਹੀਂ ਹੈਗਾ। ਨਾਮ ਹੁੰਦਾ ਵੀ ਵਾਹਿਗੁਰੂ ਵਾਹਿਗੁਰੂ ਕਹਿਣਾ, ਵੀ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਹੁਣ ਉਹ ਚੀਜ਼ ਦੇ ਬਾਰੇ ਅਪਡੇਟ ਕੀ ਆ? ਵਾਹਿਗੁਰੂ ਗੁਰ ਮੰਤਰ ਆ, ਵਾਹਿਗੁਰੂ is not a ਨਾਮ, ਠੀਕ ਹੈ ਜੀ? ਤੇ ਨਾਮ ਕੀ ਚੀਜ਼ ਆ ਫਿਰ? ਕਿਹੜਾ ਗੁਰੂ ਸਾਹਿਬ ਕਹਿੰਦੇ ਆਠ ਪਹਿਰ ਪਹਿਰ ਸਾਲਾਹੇ ਸਿਰਜਣਹਾਰ ਤੂੰ, ਵੀ ਅੱਠੇ ਪਹਿਰ ਕਿੱਦਾਂ ਜਪੋਗੇ, ਕਿੱਦਾਂ ਪੋਸੀਬਲ ਹੈ ਚੌਵੀ ਘੰਟੇ? ਉਹ ਕਹਿੰਦੇ ਸਾਸ ਗਰਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ। ਕਿਵੇਂ ਜਪੋਗੇ ਸਾਸ ਗਰਾਸ? ਕੀ ਵਾਹਿਗੁਰੂ ਵਾਹਿਗੁਰੂ ਕਰਦੇ ਰਹੋਗੇ ਸਾਰਾ ਦਿਨ? What will you do? ਠੀਕ ਹੈ ਜੀ। ਸੋ ਹੌਲੀ ਹੌਲੀ ਡਿਗ ਡੀਪ ਕਰਦੇ ਪਏ ਆ ਉਸ ਟੌਪਿਕ ਦੇ ਉੱਤੇ ਵੀ ਨਾਮ ਹੈ ਕੀ ਚੀਜ਼ ਆ। ਰੀਅਲਾਈਜੇਸ਼ਨ ਹੋ ਰਹੀ ਆ, ਗਰੁੱਪ ਦੇ ਵਿੱਚ ਡਿਸਕਸ਼ਨ ਜਾਰੀ ਆ, ਪਰ ਮੈਂ ਵੀਡੀਓ ਬਣਾ ਕੇ ਮੈਂ ਤੁਹਾਨੂੰ ਦੱਸਦਾ ਵੀ ਹਾਂਜੀ ਸਾਨੂੰ ਪਤਾ ਲੱਗ ਗਿਆ ਆ, ਮੈਂ ਫਿਰ ਉਹੀ ਗੱਲ ਹੋ ਜਾਣੀ ਆ ਵੀ ਭਾਈ ਅੱਧ ਅਧੂਰਾ ਗਿਆਨ, ਹਨਾ। ਸੋ ਜਿਹੜੇ ਵੀ ਇਸ ਰਾਹ ਤੇ ਪੰਧੀ ਨੇ, ਇਸ ਚੀਜ਼ ਨੂੰ ਆਪਣੇ ਜੀਵਨ ਤੇ ਲਿਆ ਰਹੇ ਹੋ, ਤੁਸੀਂ ਦੇਖ ਰਹੇ ਹੋ ਚੀਜ਼ ਨੂੰ। ਇੱਕ ਤਾਂ ਸਿੱਖੀ ਸਾਨੂੰ ਸਿਖਾਈ ਗਈ ਪ੍ਰਚਾਰਕਾਂ ਨੂੰ, ਜੋ ਪੰਜਾਬ ਦੇ ਵਿੱਚ ਸਿਖਾਈ ਗਈ, ਪ੍ਰਚਾਰੀ ਜਾ ਰਹੀ ਹੈ ਬਹੁਤ ਜ਼ਿਆਦਾ ਅੱਜ ਦੇ ਟਾਈਮ ਦੇ ਵਿੱਚ। ਇੱਕ ਸਿੱਖੀ ਜਿਹੜੀ ਗੁਰੂ ਨਾਨਕ ਦੇਵ ਜੀ ਦੇ ਕੇ ਗਏ ਆ, ਜਿੱਦਾਂ ਇਤਿਹਾਸ ਸਿੰਘਾਂ ਨੇ ਫੋਲੋ ਕੀਤਾ, ਵੱਡੇ ਵੱਡੇ ਕਾਰਨਾਮੇ ਕਰੇ, ਤੇ ਅੱਜ ਦੇ ਟਾਈਮ ਦੇ ਵਿੱਚ ਐਜ਼ ਕੰਪੇਅਰ ਟੂ ਅਵਰ ਇਤਿਹਾਸ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ, ਘਰ ਘਰ ਵਿੱਚ ਬਾਣੀ ਚੱਲਦੀ ਪਈ ਆ, ਵੱਡੇ ਵੱਡੇ ਸਮਾਗਮ ਹੋ ਰਹੇ ਆ, ਗੁਰਦੁਆਰਿਆਂ 'ਚ ਤਿਲ ਸੁੱਟਣ ਨੂੰ ਥਾਂ ਨਹੀਂ ਹੁੰਦੀ, ਠੀਕ ਹੈ ਜੀ। ਪਰ ਸਾਡੀ ਕੌਮ ਕਿੱਥੇ ਸਟੈਂਡ ਕਰਦੀ ਪਈ ਹੈ? ਮੈਂ ਤੁਹਾਨੂੰ ਕੁਐਸਚਨ ਪੁੱਛਣਾ, ਮੈਨੂੰ ਆਨਸਰ ਕਰਿਓ, ਕਮੈਂਟ 'ਚ ਦੱਸਿਓ ਵੀ ਜੋ ਤੁਸੀਂ ਪ੍ਰਚਾਰ ਦੇਖ ਰਹੇ ਹੋ, ਜੋ ਮੇਰੀ ਉਮਰ ਦੇ ਹੋ ਗਏ ਪੈਂਤੀ ਪੈਂਤੀ ਸਾਲਾਂ ਦੇ, ਉਹ ਸਾਰੇ ਪ੍ਰਚਾਰ ਦੇ ਵਿੱਚ ਦੀ ਲੰਘ ਹਟੇ, ਕੀ ਤੁਹਾਨੂੰ ਲੱਗਦਾ ਵੀ ਸਹੀ ਹੋ ਰਿਹਾ ਜੋ ਵੀ ਹੋ ਰਿਹਾ ਸਿੱਖੀ ਦੇ ਵਿੱਚ? ਜੇ ਸਹੀ ਹੋ ਰਿਹਾ ਤੇ ਸਾਡੀ ਆਹ ਹਾਲਤ ਅੱਜ ਕਿਉਂ ਆ ਜਿੱਥੇ ਅਸੀਂ ਬੈਠੇ ਹਾਂ ਅੱਜ, ਠੀਕ ਹੈ ਜੀ। ਸੋ ਸੋਚਣ ਵਾਲੀਆਂ ਗੱਲਾਂ ਨੇ, ਜੋ ਸਿਖਾਇਆ ਗਿਆ, ਜੋ ਦੱਸਿਆ ਗਿਆ, ਕਿਤੇ ਨਾ ਕਿਤੇ ਕੁਛ ਨਾ ਕੁਛ ਗੜਬੜ ਹੈਗੀ ਆ। ਤੇ ਅੱਜ ਦੇ ਜਿਹੜੇ ਪ੍ਰਚਾਰਕ ਨੇ, ਮੇਨ ਸਟਰੀਮ ਪ੍ਰਚਾਰਕ ਜਿਹੜੇ ਆਪਣੇ ਨੇ, ਉਹ ਲੋਕਾਂ ਦੇ ਇਮੋਸ਼ਨਸ ਨੂੰ ਦੇਖ ਕੇ, ਮੁੱਖ ਰੱਖ ਕੇ ਗੱਲਾਂ ਕਰਦੇ ਆ। ਉਹ ਲੋਕਾਂ ਦੇ ਇਮੋਸ਼ਨਸ ਟ੍ਰਿਗਰ ਨਹੀਂ ਕਰਨਾ ਚਾਹੁੰਦੇ, ਤੇ ਜੇ ਜੇ ਉਹ ਟ੍ਰਿਗਰ ਕਰਨਗੇ ਤਾਂ ਤੁਹਾਨੂੰ ਤੁਸੀਂ ਉਹਨਾਂ ਨੂੰ ਸੁਣਨਾ ਨਹੀਂ, ਤੁਸੀਂ ਉਹਨਾਂ ਨੂੰ ਸਟੇਜ 'ਤੇ ਨਹੀਂ ਬਿਠਾਉਣਾ। ਜਿਹੜੀ ਗੁਰਬਾਣੀ ਆ, ਜਿਹੜੇ ਗੁਰੂ ਨਾਨਕ ਦੇਵ ਜੀ ਜਿੱਥੇ ਵੀ ਗਏ, ਉਹਨਾਂ ਨੇ ਟ੍ਰਿਗਰ ਕੀਤਾ ਲੋਕਾਂ ਨੂੰ, ਅੰਦਰੋਂ ਹਿਲਾਇਆ, ਲੋਕਾਂ ਦਾ ਬਲੀਫ ਟੁੱਟਿਆ ਸੁਣ ਕੇ, ਵੀ ਇੱਕ ਵਾਰੀ ਉਹਨਾਂ ਨੂੰ ਦੁੱਖ ਲੱਗਿਆ ਵੀ ਇਹ ਬੰਦਾ ਕੀ ਕਹਿ ਗਿਆ ਸਾਨੂੰ, ਠੀਕ ਹੈ ਜੀ।
ਸੋ ਜਿਹੜਾ ਸੌਫਟ ਸੌਫਟ ਪ੍ਰਚਾਰ ਆਪਾਂ ਸੁਣਦੇ ਪਏ ਹਾਂ, ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਰੋਣ ਲੱਗ ਜਾਂਦੇ ਹਾਂ, ਫਿਰ ਉੱਦਾਂ ਦੇ ਭਾਵੁਕ ਗਾਣੇ ਬਣਾਏ ਹੋਏ ਆ ਸਾਡੇ ਰਾਗੀਆਂ ਨੇ ਵੀ ਰੋਵੋ ਬਹਿ ਕੇ ਮਹਿਸੂਸ ਕਰੋ ਬੈਰਾਗ, ਹੈ ਨਾ। ਉਹ ਬੈਰਾਗ ਨਹੀਂ ਹੈ ਜੀ, ਉਹ ਇਮੋਸ਼ਨਸ ਨੇ, ਉਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਾਲੀ ਸ਼੍ਰੇਣੀ ਵਾਲੇ ਮੋਹ ਵਾਲੇ ਇਮੋਸ਼ਨਸ ਨੇ ਉਹ, ਠੀਕ ਹੈ ਜੀ। ਸੋ ਇਹਨਾਂ ਗੱਲਾਂ ਨੂੰ ਸਮਝਣਾ ਹੈ। ਮੈਂ ਕਦੇ ਵੀ ਨਹੀਂ ਕਿਹਾ ਤੁਹਾਨੂੰ ਵੀ ਮੇਰੇ ਨੂੰ ਮੈਂ ਮੈਂ ਪੂਰਨ ਸੱਚ ਪਤਾ ਕਰ ਲਿਆ ਆ, ਪਰ ਮੈਂ ਐਵੈਲਿਊਏਸ਼ਨ ਕਰਦਾ ਪਿਆ ਆ, ਕਿਉਂਕਿ ਮੈਂ ਜ਼ਿੰਦਗੀ ਨੇ ਮੈਨੂੰ ਬਹੁਤ ਰਾਹਾਂ ਚੋਂ ਲੰਘਾਇਆ ਆ ਅਤੇ ਮੈਂ ਸਿੱਖੀ ਨੂੰ ਬਹੁਤ ਬਰੀਕੀ ਨਾਲ ਦੇਖਿਆ ਆ, ਸਮਝਿਆ ਆ ਅਤੇ ਸਿੱਖੀ 'ਤੇ ਮੈਂ ਕੁਐਸਚਨ ਬੜੇ ਕਰੇ ਆ, ਠੀਕ ਹੈ ਜੀ, ਬਹੁਤ ਕਰੇ ਆ, ਨਾਸਤਿਕ ਵੀ ਹੋ ਕੇ ਮੁੜਿਆ ਵਿੱਚ ਦੀ। ਅਤੇ ਜੇ ਅੱਜ ਮਹਾਰਾਜ ਬਿਠਾ ਕੇ ਆਹ ਕ ਸੰਗਤ ਕਰਾ ਰਹੇ ਆ, ਜੋ ਵੀ ਮੈਥੋਂ ਕਰਾ ਕਰਵਾ ਰਹੇ ਆ, ਜਿੱਦਾਂ ਦੀਆਂ ਮੈਂ ਗੱਲਾਂ ਬਾਤਾਂ ਕਰ ਰਿਹਾ ਲੋਕਾਂ ਨਾਲ, ਮੈਨੂੰ ਲੱਗਦਾ ਵੀ ਹਾਂ ਅੰਦਰੋਂ ਕੁਛ ਆ ਰਿਹਾ ਹੁਣ, ਠੀਕ ਹੈ ਨਾ। ਇੱਕ ਤਾਂ ਹੁੰਦਾ ਬਾਹਰੋਂ ਸੁਣੀਆਂ ਸੁਣਾਈਆਂ ਗੱਲਾਂ ਸੀ, ਇੱਕ ਅੰਦਰੋਂ ਪਤਾ ਲੱਗਣ ਲੱਗੀਆਂ ਨੇ ਚੀਜ਼ਾਂ। ਸੋ ਤੁਸੀਂ ਜਿਹੜੀਆਂ ਥੋਟਸ ਨੇ ਤੁਹਾਡੀਆਂ ਆਪਣੀਆਂ ਹੀ ਨਹੀਂ, ਇੱਕ ਮੰਡਲ ਆ ਪੂਰਾ, ਕੁਆਂਟਮ ਫੀਲਡ ਆ, ਇੱਕ ਕੌਨਸ਼ੀਅਸਨੈਸ ਆ, ਉਹਦੇ ਵਿੱਚ ਸਾਰਾ ਕੁਛ ਟਰੈਵਲ ਕਰਦਾ ਫਿਰਦਾ ਆ। ਹੁਣ ਤੁਹਾਡੀ ਜਿੱਥੇ ਫਰੀਕੁਐਂਸੀ ਮੈਚ ਕਰ ਗਈ, ਉਹ ਥੋਟ ਤੁਸੀਂ ਚੱਕ ਲੈਣੀ ਆ। ਆਪਾਂ ਟਰਾਂਸਮੀਟਰ ਆ, ਆਪਾਂ ਰਿਸੀਵਰ ਆ, ਜੋ ਵੀ ਚੱਲਦਾ ਪਿਆ ਆ, ਠੀਕ ਹੈ ਜੀ। ਹੁਣ ਇਹਦੀ ਐਗਜ਼ਾਮਪਲ ਕੀ ਦਊਂਗਾ ਮੈਂ ਤੁਹਾਨੂੰ ਵੀ ਲੈਟਸ ਸੇ ਆਪਣੇ ਦਿਮਾਗ 'ਚ ਕਈ ਵਾਰੀ ਬਿਜ਼ਨਸ ਆਈਡੀਆ ਆਉਂਦੇ ਆ ਵੀ ਆਹ ਕਰਨਾ, ਆਹ ਕਰਨਾ, ਬੜਾ ਯੂਨੀਕ ਲੱਗਦਾ ਤੁਹਾਨੂੰ। ਫਿਰ ਤੁਸੀਂ ਦੇਖਦੇ ਹੋ ਵੀ ਇਹ ਤਾਂ ਹੋਰ ਵੀ ਪੰਦਰਾਂ ਜਾਣੇ ਕਰੀ ਜਾਂਦੇ ਆ। ਫਿਰ ਮੇਰੇ ਦਿਮਾਗ 'ਚ ਕਦੇ ਆਇਆ ਵੀ ਆਹ ਪ੍ਰੋਡਕਟ ਹੋਣਾ ਚਾਹੀਦਾ, ਵੀ ਇੱਦਾਂ ਦਾ ਪ੍ਰੋਡਕਟ ਆਪਾਂ ਨੇ ਬਣਾਉਣਾ ਆ। ਮੈਂ ਉਹ ਸਰਚ ਕਰਦਾ, ਉਹ ਪ੍ਰੋਡਕਟ ਵੀ ਬਣਿਆ ਪਿਆ ਹੁੰਦਾ। ਸੋ ਜੋ ਇਲੋਨ ਮਸਕ ਨੂੰ ਆਈਡੀਆ ਆਇਆ ਕਾਰਾਂ ਵਾਲਾ, ਉਹ ਪਤਾ ਨਹੀਂ ਕਿੰਨੇ ਲੋਕਾਂ ਨੂੰ ਆਇਆ ਹੋਣਾ, ਸਮਝਦੇ ਹੋ? ਸੋ ਗੱਲ ਸਮਝੋ ਵੀ ਇੱਕ ਆ ਸਾਰਾ ਫੀਲਡ, ਉੱਥੋਂ ਸਾਰੀ ਥੋਟਸ ਟਰੈਵਲ ਕਰਦੀਆਂ ਪਈਆਂ ਨੇ ਸਾਰੇ ਆਸੇ-ਪਾਸੇ। ਜਿੱਥੇ ਤੁਹਾਡੀ ਵਾਈਬ੍ਰੇਸ਼ਨ ਟਿਕ ਗਈ, ਜਿੱਥੇ ਫਰੀ ਜਿਹੜੀ ਫਰੀਕੁਐਂਸੀ ਤੁਸੀਂ ਟਿਊਨਿੰਗ ਕਰ ਲਈ ਆਪਣੇ ਰਿਸੀਵਰ ਦੀ, ਉਹ ਥੋਟਸ ਤੁਹਾਡੇ ਕੋਲੇ ਆਉਣ ਲੱਗ ਜਾਣੀਆਂ ਨੇ, ਠੀਕ ਹੈ ਜੀ। ਸੋ ਬਹੁਤ ਹੀ ਆਨੰਦ ਬਣਿਆ ਹੋਇਆ ਫੋਰ ਨਾਓ। ਮੇਰੇ ਅਕੋਰਡਿੰਗ ਨਾਮ ਕੀ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਆ ਬਈ ਹਰ ਮੂਮੈਂਟ ਨੂੰ ਜਿਉਣਾ ਜਿੰਦਾ ਦਿਲ ਨਾਲ, ਉਸ ਪਰਮਾਤਮਾ ਦੀ ਹੋਂਦ ਨੂੰ ਮਹਿਸੂਸ ਕਰਨਾ ਹੀ ਨਾਮ ਆ। ਚਾਹੇ ਬਾਣੀ ਪੜ੍ਹ ਰਹੇ ਹੋ, ਚਾਹੇ ਨਾਮ ਜਪ ਰਹੇ ਹੋ, ਸਿਮਰਨ ਕਰ ਰਹੇ ਹੋ, ਚਾਹੇ ਸਤਸੰਗਤ ਕਰ ਰਹੇ ਹੋ, ਚਾਹੇ ਕੰਮਕਾਰ ਕਰ ਰਹੇ ਹੋ, ਕੋਈ ਵੀ ਕਾਰ ਵਿਹਾਰ ਕਰ ਰਹੇ ਹੋ, ਤੁਸੀਂ ਫੁੱਲੀ ਪ੍ਰੈਜ਼ੈਂਟ ਹੋ, ਤੁਸੀਂ ਫੁੱਲੀ ਅਵੇਅਰ ਹੋ what is going on, ਤੁਸੀਂ ਕੀ ਮਹਿਸੂਸ ਕਰ ਰਹੇ ਹੋ। ਕੋਈ ਤੁਹਾਨੂੰ ਬੰਦਾ ਬੋਲ ਕੇ ਗਿਆ, ਤੁਸੀਂ ਅੰਦਰੋਂ ਗੁੱਸੇ ਹੋਏ, ਤੁਸੀਂ ਉਹ ਚੀਜ਼ ਅਬਜ਼ਰਵ ਕਰ ਰਹੇ ਹੋ ਵੀ ਮੈਂ ਕਿਉਂ ਗੁੱਸੇ ਹੋਇਆ। ਕੋਈ ਬੰਦਾ ਤੁਹਾਨੂੰ ਬੁਰਾ ਲੱਗ ਰਿਹਾ, ਤੁਸੀਂ ਆਪਣੇ ਆਪ ਨੂੰ ਦੇਖ ਰਹੇ ਹੋ ਵੀ ਮੈਨੂੰ ਉਹ ਬੁਰਾ ਕਿਉਂ ਲੱਗ ਰਿਹਾ ਆ। ਜਿਹੜਾ ਕਾਰਲ ਜੰਗ ਆ ਮੁੰਡਾ ਬੰਦਾ ਇੱਕ ਆਪਣਾ ਸਾਈਕੋਲੋਜਿਸਟ ਸੀ ਜੀ ਜੰਗ, ਕਾਰਲ ਜੰਗ ਨਹੀਂ ਸੋਰੀ, ਕੀ ਨਾਂ ਸੀ ਉਹਦਾ, ਕਾਰਲ ਜੰਗ ਹੀ ਆਈ ਗੈਸ ਆ। ਉਹ ਕਹਿੰਦਾ ਵੀ ਜੇ ਤੁਹਾਨੂੰ ਕੋਈ ਬੰਦਾ ਟ੍ਰਿਗਰ ਕਰਦਾ ਪਿਆ, ਜੇ ਤੁਹਾਨੂੰ ਕੋਈ ਬੰਦਾ ਬੁਰਾ ਲੱਗਦਾ ਪਿਆ, something is wrong with you, not with him, ਠੀਕ ਹੈ ਜੀ। ਉਹ ਕਹਿੰਦਾ ਤੁਸੀਂ ਆਪਣੇ ਆਪ ਨੂੰ ਪ੍ਰੋਜੈਕਟ ਕਰ ਰਹੇ ਹੋ ਥਰੂ that person. ਸੋ ਬਹੁਤ ਡੀਪ ਗੱਲਾਂ ਨੇ, ਇਹੀ ਖੋਜੀ ਰਾਹ 'ਤੇ ਤੁਰੇ ਹੋਏ ਆ ਅੱਜ, ਠੀਕ ਹੈ ਜੀ। ਸੋ ਜਿਹੜਾ ਨਾਮ ਆ, ਹੁਣ ਕਈ ਮੈਂ ਆਪਣੇ ਮੈਂ ਵੀ ਇਸ ਖਿਆਲਾਂ 'ਚੋਂ ਲੰਘਿਆ ਹੋਇਆ, ਯਾਰ ਬਹਿ ਕੇ ਸੰਗਤ ਕਰੀ ਚੱਲੀਏ, ਬਾਣੀ ਪੜ੍ਹੀ ਚੱਲੀਏ, ਆਨੰਦ ਹੀ ਆ, ਕੰਮ ਕੁੰਮ ਜਿਹੇ ਨਹੀਂ ਕਰਨ ਨੂੰ ਜੀ ਕਰਦਾ, ਹੈ ਨਾ, ਵੀ ਐਵੇਂ ਸਾਨੂੰ ਬੱਧਾ ਚੱਟੀ ਕਰਦੇ ਫਿਰਦੇ ਆ, ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਪਰ ਹੁਣ ਕੀ ਅਵੇਅਰਨੈਸ ਆਈ ਆ ਵੀ ਭਗਤੀ ਤਾਂ ਚੌਵੀ ਘੰਟੇ ਹੁੰਦੀ ਪਈ ਆ, ਨਾਮ ਤਾਂ ਚੌਵੀ ਘੰਟੇ ਚੱਲਦਾ ਪਿਆ ਆ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਹੈ ਨਾ।
ਉਹਦਾ ਨਾਮ ਹੀ ਤਾਂ ਬੇਸ ਹਰੇਕ ਚੀਜ਼ ਦਾ, ਆਪਾਂ ਮਿਸਿੰਗ ਆ ਵਿੱਚ। ਜਿੱਦਾਂ ਹਰਮਨਜੀਤ ਨੇ ਬਹੁਤ ਵਧੀਆ ਗੱਲ ਲਿਖੀ ਆ ਤੇ ਗ- ਦਲਜੀਤ ਨੇ ਗਾਈ ਆ, ਗੁਰੂ ਨਾਨਕ ਤਾਂ ਅੰਗ ਸੰਗ ਹੈ, ਤੂੰ ਹੀ ਬਸ ਗੈਰ ਹਾਜ਼ਰ ਹੈ। ਸੋ ਜਿਹੜਾ ਗੁਰੂ ਨਾਨਕ ਆ, ਜਿਹੜੀ ਉਹ ਐਨਰਜੀ ਆ, ਜਿਹੜੀ ਉਹ ਡਿਵਾਈਨ ਐਨਰਜੀ ਆ, ਉਹ ਆਲਵੇਜ਼ ਸਾਡੇ ਨਾਲ ਹੀ ਆ, ਪਰ ਆਪਾਂ ਮਿਸਿੰਗ ਹੋ ਜਾਂਦੇ ਆ। ਜਿੱਦਾਂ ਵੈਸਟ 'ਚ ਕਹਿੰਦੇ ਪ੍ਰੈਜ਼ੈਂਟ 'ਚ ਜਿਉ, ਪ੍ਰੈਜ਼ੈਂਟ 'ਚ ਜਿਉਣਾ ਹੀ ਨਾਮ ਆ। ਜਿੰਨਾ ਤੁਸੀਂ ਉਸ ਆਨੰਦ ਨੂੰ ਮਹਿਸੂਸ ਕਰੋਗੇ, ਕੱਲੀਆਂ ਕੱਲੀਆਂ ਚੀਜ਼ਾਂ ਨੂੰ ਅਬਜ਼ਰਵ ਕਰੋਗੇ, ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰ ਰਹੇ, ਕਿਸੇ ਦੀ ਬੁਰਾਈ ਨਹੀਂ ਕਰ ਰਹੇ, ਤੁਸੀਂ ਆਪਣੇ ਆਪ ਨੂੰ ਦੇਖ ਰਹੇ ਹੋ। ਜੇ ਤੁਹਾਡੇ ਮਨ 'ਚ ਕਿਸੇ ਪ੍ਰਤੀ ਬੁਰਾਈ ਆ ਰਹੀ ਹੈ, ਤੁਸੀਂ ਆਪਣੇ ਆਪ ਨੂੰ ਦੇਖ ਰਹੇ ਹੋ ਵੀ ਮੈਂ ਇਹ ਬੁਰਾਈ ਕੀ ਮੇਰੀ ਤਾਂ ਨਹੀਂ ਹੈਗੀ, ਮੈਂ ਕਿਉਂ ਟ੍ਰਿਗਰ ਹੋ ਰਿਹਾ ਇਹ ਚੀਜ਼ ਨੂੰ ਦੇਖ ਕੇ। ਲੈਟਸ ਸੇ ਮੈਂ ਲਾਈਵ ਚਲਾਇਆ ਟਿਕਟੋਕ ਤੇ, ਥੱਲੇ ਕਮੈਂਟ ਆਉਣ ਲੱਗ ਗਏ ਹੇਟਫੁਲ ਕਮੈਂਟ। ਨਾਰਮਲੀ ਆਪਾਂ ਟ੍ਰਿਗਰ ਹੋ ਜਾਂਦੇ ਕਿਸੇ ਦਾ ਹੇਟਫੁਲ ਕਮੈਂਟ ਦੇਖ ਕੇ, ਰੇਸਿਸ ਰੇਸਿਸਟ ਕਮੈਂਟ ਦੇਖ ਕੇ। ਮੈਂ ਕੀ ਅਬਜ਼ਰਵ ਕੀਤਾ, ਮੈਂ ਕਿਹਾ ਲਿਆਓ ਜਿੰਨਿਆਂ ਨੇ ਨੈਗੇਟਿਵ ਕਮੈਂਟ ਕਰਨੇ ਆ, ਗੋਰਿਆਂ ਨੂੰ ਕਿਹਾ ਵੀ ਕਰੋ ਜਿੰਨਿਆਂ ਨੇ ਕਰਨੇ ਆ। ਚੰਗੇ ਗੋਰੇ ਵੀ ਹੈਗੇ ਆਪਾਂ ਨੂੰ ਪਿਆਰ ਕਰਨ ਵਾਲੇ ਬਹੁਤ ਨੇ, ਉਹਨਾਂ ਨੇ ਮੈਨੂੰ ਡਿਫੈਂਡ ਕੀਤਾ, ਪਰ ਮੈਨੂੰ ਲੋੜ ਨਹੀਂ ਸੀ। ਮੈਂ ਕਿਹਾ ਆਉਣ ਦਿਓ। ਮੈਂ ਕਿਹਾ ਜੇ ਤਾਂ ਮੈਂ ਤੁਹਾਡੇ ਨੈਗੇਟਿਵ ਕਮੈਂਟ ਪੜ੍ਹ ਕੇ ਟ੍ਰਿਗਰ ਹੋ ਗਿਆ ਤਾਂ something is wrong with me, ਤੇ ਜੇ ਤੁਸੀਂ ਮੈਨੂੰ ਦੇਖ ਕੇ ਟ੍ਰਿਗਰ ਹੋ ਰਹੇ ਹੋ, something is wrong with you. So ਜੇ ਤੁਸੀਂ ਮਾਸ ਮਾਈਗ੍ਰੇਸ਼ਨ ਦੇਖ ਕੇ ਟ੍ਰਿਗਰ ਹੋ ਰਹੇ ਹੋ, ਤੁਹਾਨੂੰ ਗੁੱਸਾ ਆ ਰਿਹਾ ਇਮੀਗ੍ਰੈਂਟ ਲੋਕਾਂ ਨੂੰ ਦੇਖ ਕੇ, ਬਰਾਊਨ ਲੋਕਾਂ ਨੂੰ ਦੇਖ ਕੇ, ਸਿੱਖਾਂ ਨੂੰ ਦੇਖ ਕੇ, something is wrong with you, fix that. ਠੀਕ ਹੈ ਜੀ, ਬਹੁਤ ਡੀਪ ਲੈਵਲ ਦੀਆਂ ਗੱਲਾਂ ਨੇ। ਇਹੀ ਚੀਜ਼ਾਂ ਸਾਨੂੰ ਨਹੀਂ ਕਿਸੇ ਨੇ ਸਿਖਾਉਣੀਆਂ, ਨਾ ਸਕੂਲਾਂ 'ਚ ਨਾ ਕਾਲਜਾਂ 'ਚ। ਬਾਣੀ ਕਹਿੰਦੀ ਆ ਆਪਣੇ ਆਪ ਨੂੰ ਦੇਖੋ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਠੀਕ ਹੈ ਜੀ, ਤੇ ਇਹੀ ਰਾਹ ਆ ਵੀ ਚੌਵੀ ਘੰਟੇ ਤੁਸੀਂ ਇਸ ਚੀਜ਼ ਦੇ ਫਲੋ 'ਚ ਰਹੋ। ਹਾਂ, ਜਿਹੜਾ ਸਿਮਰਨ ਅਭਿਆਸ ਆ, ਬਾਣੀ ਆ, ਉਹ ਵੀ ਪਾਰਟ ਆਫ the game ਆ, but it's not completely part of the game ਵੀ ਉਹ ਕਰ ਲਿਆ ਤਾਂ ਬਸ ਸਭ ਕੁਛ ਸਹੀ ਆ। ਕਈ ਹੁਣ ਮੈਂ ਕੀ ਦੇਖਿਆ ਨਿਤਨੇਮੀ ਨੇ ਜਿਹੜੇ ਸਵੇਰੇ ਸਵੇਰੇ ਨਿਤਨੇਮ ਕਰਕੇ ਸਾਰਾ ਸਾਰਾ ਦਿਨ ਉਹਨਾਂ ਨੇ ਫਿਰ ਠੱਗੀਆਂ ਚੋਰੀਆਂ ਕਰਨੀਆਂ ਨੇ। ਠੀਕ ਹੈ ਜੀ, ਸਾਰਾ ਦਿਨ ਝੂਠ ਬੋਲਣੇ ਆ, ਲੋਕਾਂ ਨੂੰ ਗੁੰਮਰਾਹ ਕਰਨਾ ਆ। So it was part of the game too, ਉਹ ਵੀ ਭਾਣੇ 'ਚ ਹੀ ਆ ਸਾਰਾ ਕੁਛ। ਮੈਂ ਜੱਜ ਨਹੀਂ ਕਰ ਰਿਹਾ ਕਿਸੇ ਨੂੰ, ਆਮ ਜਸਟ ਸੇਇੰਗ ਕਿ ਜੇ ਨਾਮ ਬਾਣੀ ਪੜ੍ਹ ਕੇ ਉਹਨਾਂ 'ਤੇ ਨਹੀਂ ਅਸਰ ਹੋਇਆ, ਵੀਹ ਵੀਹ ਪੱਚੀ ਪੱਚੀ ਸਾਲ ਦੇ ਨੇਮੀ ਨੇ, ਉਹਨਾਂ ਕੋਲੇ ਬਹਿ ਕੇ ਕਿਸੇ ਨੂੰ ਠੰਡ ਨਹੀਂ ਮਹਿਸੂਸ ਹੁੰਦੀ, ਉਹ ਲਫ਼ਜ਼ ਮੂੰਹ ਚੋਂ ਕੱਢਦੇ ਆ ਤੇ ਲੋਕਾਂ ਨੂੰ ਅੱਗ ਲਾ ਦਿੰਦੇ ਆ, ਟ੍ਰਿਗਰ ਕਰ ਦਿੰਦੇ ਸਾਰਾ ਕੁਛ, ਹੈ ਨਾ। ਸੋ ਇਹ ਚੀਜ਼ਾਂ ਨੇ ਬਈ ਪਹਿਲਾਂ ਤਾਂ ਆਪਣੇ ਅੰਦਰ ਠੰਡੇ ਹੋਣਾ ਆ, ਤੇ ਜ- ਜਦੋਂ ਕੋਈ ਤੁਹਾਨੂੰ ਮਿਲੇ, ਤੁਹਾਨੂੰ ਮਿਲ ਕੇ ਠੰਡ ਪੈ ਜਾਵੇ ਅਗਲੇ ਦੇ ਵੀ ਹਾਂ ਯਾਰ ਬੰਦੇ ਕੁਛ ਕੋਲ ਕੋਲ ਕੁਛ ਹੈਗਾ ਆ। ਸਮਝ ਰਹੇ ਹੋ? ਹੋ ਸਕਦਾ ਜੇ ਤੇ ਇੱਥੇ ਤੱਕ ਆ ਕੇ ਵੀਡੀਓ ਸੁਣਦੇ ਸੁਣਦੇ ਤੁਹਾਨੂੰ ਗੱਲਾਂ ਸਮਝ ਲੱਗ ਹੀ ਰਹੀਆਂ ਨੇ, ਤੁਸੀਂ ਟਿਊਨਿੰਗ ਕਰ ਰਹੇ ਹੋ ਗੱਲਾਂ ਦੇ ਨਾਲ। ਜੇ ਤੁਹਾਨੂੰ ਮੇਰੀ ਗੱਲਾਂ ਚੰਗੀਆਂ ਲੱਗ ਰਹੀਆਂ ਨੇ, ਇਹਦੇ ਵਿੱਚ ਪਤਾ ਕੀ ਰਾਜ਼ ਆ? ਕਿਉਂਕਿ ਉਹ ਤੁਹਾਡੀ ਗੱਲਬਾਤ ਆ, ਮੇਰੀ ਤੁਹਾਡੇ ਨਾਲ ਟਿਊਨਿੰਗ ਹੋ ਰਹੀ ਆ, we are on the same frequency, ਤਾਂ ਹੀ ਤੁਸੀਂ ਉਹ ਨੌ ਮਿੰਟ ਤੱਕ ਆ ਗਏ ਗੱਲ ਸੁਣਦੇ ਸੁਣਦੇ। ਤੇ ਮੈਨੂੰ ਪਤਾ ਨੌ ਮਿੰਟ ਤੱਕ ਇੱਕ ਦੋ ਜਾਣੇ ਹੀ ਆਉਂਦੇ ਆ ਜੇ ਵੀਡੀਓ ਪੰਜ ਸੌ ਹਜ਼ਾਰ ਚੱਲੀ ਆ। ਠੀਕ ਹੈ ਜੀ, ਸੋ ਟਿਊਨਿੰਗ ਰੱਖੋ ਆਪਣੇ ਆਪ ਨਾਲ ਤੇ ਹਾਇਰ ਵਾਈਬ੍ਰੇਸ਼ਨ ਤੇ ਜਿਉ। ਹਾਇਰ ਵਾਈਬ੍ਰੇਸ਼ਨ ਕਿਹੜੀ ਆ? ਹਾਰਟ ਸੈਂਟਰ ਤੋਂ ਉੱਪਰ ਜਦੋਂ ਆਪਾਂ ਜਿਉਂਦੇ ਆ, ਗੁਰਮੁਖ ਜਿਹਨੂੰ ਕਹਿੰਦੇ ਆ ਆਪਾਂ, ਲਵ, ਲਾਈਟ, ਜੋਏ, ਪਿਆਰ, ਆਨੰਦ, ਹਨਾ, ਖੁਸ਼ੀ, ਖੇੜੇ ਆ ਉੱਥੇ। ਜਿਹੜਾ ਲੋਅਰ ਵਾਈਬ੍ਰੇਸ਼ਨ ਆ, ਮਨਮੁਖ ਆ ਜਿਹੜਾ, ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਚ ਗਰਸਿਆ ਹੋਇਆ ਵਿਚਾਰਾ, ਉਹ ਦੁਖੀ ਆ, ਉਹ ਨਰਕ ਦੇ ਵਿੱਚ ਆ। ਸੋ ਇੱਥੇ ਹੀ ਨਰਕ ਆ, ਇੱਥੇ ਹੀ ਸਵਰਗ ਆ, ਠੀਕ ਆ ਜੀ। ਸੋ ਨਾਮ ਬਾਰੇ ਹਲੇ ਖੋਜ ਜਾਰੀ ਆ ਜੀ। ਜੋ ਮੈਨੂੰ ਲੱਗਦਾ ਕੀ ਨਾਮ ਆ, ਮੈਂ ਤੁਹਾਨੂੰ ਖੋਲ੍ਹ ਕੇ ਦੱਸਤਾ ਆ। ਵਾਹਿਗੁਰੂ ਇਜ਼ ਗੁਰਮੰਤਰ, ਉਹ ਨਾਮ ਨਹੀਂ ਹੈ, ਠੀਕ ਹੈ ਜੀ। ਸੋ ਬਹੁਤ ਚੀਜ਼ਾਂ ਨੇ ਜਿਹੜੀਆਂ ਖੋਜਣੀਆਂ ਨੇ, ਗੁਰਬਾਣੀ ਜੀ 'ਚ ਗੁਰੂ ਸਾਹਿਬ ਲਿਖ ਕੇ ਗਏ ਆ ਤੇ ਪੜ੍ਹਨੀਆਂ ਨੇ, ਤੇ ਆਨੰਦ ਹੀ ਆਨੰਦ ਆ। ਉੱਦਾਂ ਦੇ ਨਾਲ ਵੀਰ ਭੈਣ ਭਰਾ ਟੱਕਰੀ ਜਾਂਦੇ, ਜਿਨ੍ਹਾਂ ਨਾਲ ਬਹਿ ਕੇ ਗੱਲਬਾਤ ਕਰ ਸਕਦੇ ਆ, ਜਿਨ੍ਹਾਂ ਬਾਰੇ ਗੱਲਾਂ ਖੋਲ੍ਹ ਸਕਦੇ ਆ, ਜਿਨ੍ਹਾਂ ਦੇ ਵਿੱਚੋਂ ਡਿਊਐਲਿਟੀ ਨਹੀਂ ਹੈਗੀ ਹੁਣ, ਜਿਹੜੇ ਬਸ ਪਿਓਰ ਨੇ, ਬਸ ਕਹਿੰਦੇ ਵੀ ਗੱਲਾਂ ਕਰੋ, ਖੋਜੋ ਇਹਨੂੰ ਜਿੰਨਾ ਖੋਜ ਸਕਦੇ ਹੋ, ਚੈਨਲਿੰਗ ਕਰੋ ਥੋਟਸ ਦੀ। ਲਾਈਕ ਜਿਹੜੀਆਂ ਥੋਟਸ ਆ ਰਹੀਆਂ ਆਪਾਂ ਚੈਨਲ ਕਰਦੇ ਪਏ ਹਾਂ। ਜਿੱਦਾਂ ਮੈਂ ਬੋਲ ਨਹੀਂ ਰਿਹਾ, ਮੇਰੀ ਥੋਟਸ ਨਹੀਂ ਹੈ, ਆਮ ਚੈਨਲਿੰਗ these thoughts, ਠੀਕ ਹੈ ਜੀ। ਸੋ ਇੰਨੇ ਇਸ ਇਸ ਬਰੀਕ ਲੈਵਲ ਤੱਕ ਅਵੇਅਰਨੈਸ ਲੈ ਕੇ ਜਾਓ। You are not your thoughts, thoughts are all around you. ਤੁਸੀਂ ਦੇਖੋ ਕਿਹੜੀ ਕਿਹੜੀ ਫਰੀਕੁਐਂਸੀ ਤੇ ਆਪਣਾ ਰੇਡੀਓ ਸੈੱਟ ਕੀਤਾ ਹੋਇਆ ਹੈ। ਸੋ ਜਿਹੜੀ ਫਰੀਕੁਐਂਸੀ ਸੈੱਟ ਕਰੋਗੇ, ਉਹ ਉਹੋ ਜਿਹੀਆਂ ਥੋਟਸ ਆਉਣਗੀਆਂ, ਠੀਕ ਹੈ ਜੀ। ਸੋ ਬਹੁਤ ਵਧੀਆ ਰਿਹਾ ਅੱਜ ਦਾ, ਮੈਂ ਪੂਰਾ ਐਨ ਬਾਗੋ ਬਾਗ ਆ, ਤੇ ਹੋਰ ਵੀ ਬਹੁਤ ਗੱਲਾਂ ਨੇ ਕਰਨ ਵਾਲੀਆਂ, ਪਰ ਜਿਹੜੇ ਇਨ ਪਰਸਨ ਮਿਲਦੇ ਉਹਨਾਂ ਨੂੰ ਮੈਂ ਸਾਰੀਆਂ ਗੱਲਾਂ ਦੱਸਦਾ ਆ। ਸੋ ਇਨ ਪਰਸਨ ਆਇਆ ਕਰੋ ਤੇ ਵਿਚਾਰਾਂ ਪੂਰੀਆਂ ਖੁੱਲ੍ਹ ਕੇ ਕਰੀਦੀਆਂ ਨੇ ਆਪਾਂ ਨੇ, ਠੀਕ ਹੈ ਜੀ। ਸੋ ਆਨੰਦ ਹੀ ਆਨੰਦ ਆ, ਮਹਾਰਾਜ ਦੀ ਕਿਰਪਾ ਆ। ਤੇ ਆਹ ਵੀ ਨਾਮ ਦਾ ਹੀ ਹਿੱਸਾ ਆ ਇੱਕ, ਜਿਹੜੇ ਮੈਂ ਵੀਡੀਓ ਬਣਾ ਕੇ I'm feeling very good, I'm fully present. ਮੈਂ ਤੁਹਾਨੂੰ ਕਿਉਂ ਦੱਸ ਰਿਹਾ ਆ, ਮੈਂ ਵੀਡੀਓ ਕਿਉਂ ਬਣਾਉਣਾ ਹੁੰਦਾ, ਮੈਂ ਬਹੁਤ ਵਾਰੀ ਗੱਲ ਕਹੀ ਆ ਵੀ ਮੈਂ ਆਪਣੇ ਆਪ ਨੂੰ ਦੱਸ ਰਿਹਾ ਹੁੰਦਾ, ਤਾਂ ਕਿ ਮੈਂ ਵਾਰ-ਵਾਰ ਜਦੋਂ ਸੁਣਾਂ ਤੇ ਮੈਨੂੰ ਯਾਦ ਰਵੇ ਭਈ ਹਾਂ ਭਾਈ ਤੈਨੂੰ ਕੀ ਗੱਲਾਂ ਆਈਆਂ ਸੀ। That's it. ਮੈਂ ਤੁਹਾਨੂੰ ਕੁਛ ਸਮਝਾ ਨਹੀਂ ਰਿਹਾ, ਮੈਂ ਤੁਹਾਨੂੰ ਕੁਛ ਸਿਖਾ ਨਹੀਂ ਰਿਹਾ, ਮੈਂ ਆਪ ਸਿੱਖਦਾ ਪਿਆ ਹਾਂ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸਿੱਖ ਬਣਾਇਆ। So I'm a student, that's it, I'm not a teacher, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਸੁਣਨ ਲਈ, ਤੇ ਲਓ ਆਨੰਦ ਜ਼ਿੰਦਗੀ ਦਾ, ਆਨੰਦ ਲਓ ਬਸ, ਠੀਕ ਹੈ ਜੀ। ਖੁਸ਼ ਰਹੋ, ਜਿੰਨਾ ਖੁਸ਼ ਰਹੋਗੇ, ਹਾਇਰ ਵਾਈਬ੍ਰੇਸ਼ਨ ਤੇ ਰਹੋਗੇ, ਉਹੀ ਰੱਬ ਆ, ਉਹੀ ਤੁਹਾਡਾ ਨਾਮ ਆ, ਠੀਕ ਹੈ ਜੀ, ਉਹੀ ਭਗਤੀ ਆ। ਭਗਤੀ ਕਾਹਤੋਂ ਕਰਦੇ ਆਪਾਂ? ਖੁਸ਼ ਹੋਣ ਲਈ ਕਰਦੇ ਹਾਂ ਨਾ, ਸ਼ਾਂਤੀ ਮਿਲੇ। ਰੱਬ ਲਈ ਭਗਤੀ ਨਹੀਂ ਕਰਨੀ, ਰੱਬ ਨੂੰ ਤੁਹਾਡੀ ਭਗਤੀ ਦੀ ਲੋੜ ਨਹੀਂ ਹੈ। ਚਲੋ ਗੱਲਾਂ ਬਾਅਦ 'ਚ ਕਰਾਂਗੇ, ਰੱਬ ਨੂੰ ਤੁਹਾਡੀ ਭਗਤੀ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ ਰਹੋ।